ਹਾਂਜੀ ਦੋਸਤੋ, ਸੁਨੰਦਾ ਸ਼ਰਮਾ ਬਾਰੇ ਤੁਸੀਂ ਸਭ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿੰਕੀ ਧਾਲੀਵਾਲ ਵੱਲੋਂ ਜੋ ਕਿ ਸੁਨੰਦਾ ਸ਼ਰਮਾ ਨਾਲ ਵੱਡਾ ਫਰਾਡ ਕੀਤਾ ਗਿਆ ਸੀ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਸੁਨੰਦਾ ਸ਼ਰਮਾ ਦੇ ਹੱਕ ਵਿੱਚ ਜੋ ਕਿ ਹੁਣ ਵੱਡੇ ਵੱਡੇ ਸਿੰਗਰ ਵੀ ਆਏ ਹਨ, ਜਿਵੇਂ ਕਿ babbu maan, kaka, ਬਾਣੀ ਸੰਧੂ ਤੇ shree brar ਵਰਗੇ ਹੋਰ ਵੀ ਕਈ ਵੱਡੇ ਸਿੰਗਰ ਸੁਨੰਦਾ ਸ਼ਰਮਾ ਦੇ ਹੱਕ ਵਿੱਚ ਬੋਲੇ ਹਨ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ babbu maan ਵੱਲੋਂ ਜੋ ਕਿ ਆਪਣੀ ਇੰਸਟਾਗ੍ਰਾਮ ਅਕਾਊਂਟ ਉੱਪਰ ਇੱਕ ਸਟੋਰੀ ਸਾਂਝੀ ਕੀਤੀ ਗਈ ਸੀ, ਉਸ ਵਿੱਚ ਲਿਖਿਆ ਗਿਆ ਸੀ ਕਿ ਸਤਿ ਸ਼੍ਰੀ ਅਕਾਲ ਬੀਬਾ, ਸੁਨੰਦਾ ਸ਼ਰਮਾ ਦੀ ਇੱਕ post ਦੇਖੀ, ਅਕਸਰ ਕੰਪਨੀਆਂ ਇੱਦਾਂ ਕਰਦੀਆਂ ਆਈਆਂ ਹਨ। ਇਸ ਔਖੇ ਘੜੀ 'ਤੇ ਅਸੀਂ ਬੀਬਾ ਤੇਰੇ ਨਾਲ ਹਾਂ, ਡਟ ਕੇ ਮੁਕਾਬਲਾ ਕਰ, ਘਬਰਾਉਣਾ ਨਹੀਂ ਤੇ ਦਬਣਾ ਨਹੀਂ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ kaka ਵੱਲੋਂ ਵੀ ਇੱਕ ਵੱਡਾ ਜੋ ਕਿ ਨੋਟ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਸਾਂਝਾ ਕੀਤਾ ਗਿਆ ਸੀ। ਉਸ ਵਿੱਚ ਕਾਕੇ ਵੱਲੋਂ ਲਿਖਿਆ ਗਿਆ ਸੀ ਕਿ ਮੈਂ ਸੋਚਿਆ ਬਸ ਮੈਨੂੰ ਹੀ ਲੁੱਟਿਆ ਜਾ ਰਿਹਾ ਹੈ, ਹੁਣ ਪਤਾ ਲੱਗਿਆ ਕਿ ਇੱਥੇ ਬਾਈ ਕਿੰਨੇ ਲੋਕਾਂ ਦੀ ਰੋਟੀ ਖੋਹ ਰਹੇ ਹਨ, ਫਿਰ ਕਹਿੰਦੇ ਹਨ ਕਿ ਰੋਟੀ ਪਾਇਆ ਹੱਦ ਹੈ। ਇਹ ਕੇਸ ਸਾਹਮਣੇ ਆਉਣਾ ਸ਼ੁਰੂ ਹੋਇਆ, ਹਜੇ ਬਹੁਤ ਪਰਤਾਂ ਖੁੱਲ੍ਹਣਗੀਆਂ। ਅਸੀਂ ਆਰਟਿਸਟ ਇਹੋ ਜਿਹੇ ਹਾਂ ਕਿ ਜਿਹੜੇ ਚੁੱਪ ਕਰਕੇ ਠੱਗੀ ਸਹਿ ਗਏ ਹਨ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ shree brar ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਇੱਕ ਵੱਡਾ ਨੋਟ ਜੋ ਕਿ ਹੈ ਆਪਣੀ post ਨੀਚੇ ਸਾਂਝਾ ਕੀਤਾ ਗਿਆ ਸੀ ਔਰ ਇੱਕ ਆਪਣੇ ਲਾਈਵ ਸ਼ੋਅ ਦੌਰਾਨ ਜੋ ਕਿ ਹੈ shree brar ਵੱਲੋਂ ਵੀ ਬਹੁਤ ਕੁਝ ਸੁਨੰਦਾ ਸ਼ਰਮਾ ਦੇ ਹੱਕ ਵਿੱਚ ਬੋਲਿਆ ਗਿਆ ਸੀ। ਬਾਕੀ ਦੋਸਤੋ, ਤੁਸੀਂ ਅੱਗੇ ਇੱਕ video ਜ਼ਰੂਰ ਦੇਖਿਓ ਜਿਸ ਵਿੱਚ shree brar ਵੱਲੋਂ ਸੁਨੰਦਾ ਸ਼ਰਮਾ ਬਾਰੇ ਕੀ ਕੁਝ ਬੋਲਿਆ ਗਿਆ ਹੈ। ਬਾਕੀ ਦੋਸਤੋ, ਕਿਸ ਮੁੱਦੇ ਨੂੰ ਕਿਸ ਤਰ੍ਹਾਂ ਦੇਖਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਆਪਾਂ ਕਿਸੇ ਹੋਰ video ਵੱਲ। ਧੰਨਵਾਦ।
ਕੋਈ ਨਹੀਂ ਬੋਲਿਆ ਤੇ ਪੰਜਾਬ ਦਾ ਕੱਲਾ ਕੱਲਾ ਕਲਾਕਾਰ ਧਰਨੇ ਤੇ ਸੀਗਾ। ajj tak ਦੀ ਕੋਈ ਸਰਕਾਰ, ਇੰਨੀਆਂ ਸਰਕਾਰਾਂ ਆ ਗਈਆਂ ਜੀ। ਐਕਚੁਅਲੀ ਕੀ ਹੁੰਦਾ ਕਿ ਜਦੋਂ ਸਾਡਾ ਟਾਈਮ ਹੁੰਦਾ ਕਲਾਕਾਰਾਂ ਦਾ, ਉਦੋਂ ਸਾਡੇ ਕੋਲ ਵੱਡੀਆਂ ਵੱਡੀਆਂ ਗੱਡੀਆਂ ਦਿਖਦੀਆਂ, ਪਰ ਜਦੋਂ ਡਾਊਨ ਵੱਜਦਾ, ਕੰਮ ਘੱਟ ਹੁੰਦਾ ਹੈ, ਜਿਹੜਾ ਸਾਡਾ ਰੈਵਨਿਊ ਹੁੰਦਾ ਉਹ ਕੰਪਨੀਆਂ ਵਿਚਾਲੇ ਖਾ ਜਾਂਦੀਆਂ। ਉਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਪੰਜਾਬ ਦੇ ਚੰਗੇ ਚੰਗੇ ਕਲਾਕਾਰ 5-7 ਸਾਲਾਂ ਬਾਅਦ ਸੁਸਾਈਡ ਕਰ ਲੈਂਦੇ ਨੇ। ਤਾਂ ਕਿਤੇ ਨਾ ਕਿਤੇ ਜਿਵੇਂ ਪੰਜਾਬ ਦੇ ਕਿਸਾਨਾਂ ਲਈ ਉਹਨਾਂ ਦੀ ਫਸਲ ਹੈ, ਸਾਡੇ ਗੀਤ ਸਾਡੇ ਲਈ ਫਸਲਾਂ ਨੇ। ਪੰਜਾਬ ਦੀ ਇੰਡਸਟਰੀ 500-700 ਕਰੋੜ ਦਾ ਬਿਜ਼ਨਸ ਕਰਦੀ ਹੋਣੀ ਹੈ ਜੀ, ਤੇ ਉਹ ਸਾਡੇ ਤੱਕ ਜਿਹੜੀ ਇੰਡਸਟਰੀ ਦੇ ਵਿਚਾਰੇ ਲੋਕਾਂ ਤੱਕ 200-250 ਕਰੋੜ ਮਸਾਂ ਪਹੁੰਚਦਾ ਹੈ, ਤੇ ਉਹ ਵਿਚਾਲੇ ਜਿਹੜੇ ਬੰਦੇ ਹੈਗੇ ਆ ਉਹ ਖਾ ਜਾਂਦੇ ਆ। ਕਿਤੇ ਨਾ ਕਿਤੇ ਥੋੜਾ ਜਿਹਾ ਉਹ ਚੀਜ਼ ਤੇ ਜ਼ਰੂਰ ਜੇ ਤੁਸੀਂ ਕਰਦੇ ਹੋ ਤਾਂ ਕਿਤੇ ਨਾ ਕਿਤੇ ਆਉਣ ਵਾਲੀਆਂ ਪੀੜ੍ਹੀਆਂ ਦੇ ਕਲਾਕਾਰ ਕਿਤੇ ਨਾ ਕਿਤੇ ਤੁਹਾਡਾ ਦੇਣਾ ਨਹੀਂ ਦੇ ਸਕਣਗੇ। ਮੈਂ ਇਦਾਂ ਜ਼ਰੂਰ ਸੋਚਦਾ ਹੁੰਦਾ ਸੀ ਕਿ ਕੋਈ